ਭਲਿਆ, ਗੁਰੂ ਰਾਮਦਾਸ ਦਾ ਦਰਬਾਰ ਉਧਰ ਹੈ, ਸੰਗਤਾਂ ਉੱਥੇ ਜਾ ਕੇ ਨਮਸਕਾਰ ਕਰਦੀਆਂ ਨੇ, ਤੇ ਤੂੰ ਇੱਥੇ ਲੰਗਰਾਂ 'ਚ ਬਾਰ-ਬਾਰ ਮੱਥਾ ਟੇਕੀ ਜਾ ਰਿਹਾ, ਕੀ ਗੱਲ? ਤੇ ਉਸ ਸਰੀਰ ਨੇ ਦੋਵੇਂ ਹੱਥ ਜੋੜ ਲਏ ਜੀ, ਬੜੀ ਨਿਮਰਤਾ ਦੇ ਨਾਲ ਉਸ ਗੁਰਮੁਖ ਨੂੰ ਬੇਨਤੀ ਕਰਨ ਲੱਗਾ, ਕਹਿੰਦਾ ਭਲਿਆ, ਮੈਨੂੰ ਵੀ ਪਤਾ ਹੈ ਗੁਰੂ ਰਾਮਦਾਸ ਜੀ ਦਾ ਦਰਬਾਰ ਉਧਰ ਹੈ, ਸਤਿਗੁਰੂ ਜੀ ਦਾ ਪ੍ਰਕਾਸ਼ ਉਧਰ ਹੈ, ਉੱਥੇ ਸੰਗਤਾਂ ਮੱਥਾ ਟੇਕਦੀਆਂ ਨੇ, ਮੈਂ ਵੀ ਉੱਥੇ ਜਾ ਕੇ ਇਸ ਤੋਂ ਬਾਅਦ ਮੱਥਾ ਟੇਕਣਾ ਹੈ। ਤੇ ਕਹਿੰਦੇ ਫਿਰ ਇੱਥੇ ਲੰਗਰਾਂ 'ਚ ਬਾਰ-ਬਾਰ ਕਿਉਂ ਮੱਥਾ ਟੇਕੀ ਜਾ ਰਹੇ ਆ? ਕਹਿੰਦੇ ਮੇਰੇ ਅੰਦਰ ਗੁਰੂ ਰਾਮਦਾਸ ਦੇ ਪ੍ਰਤੀ, ਗੁਰੂ ਰਾਮਦਾਸ ਦੇ ਲੰਗਰਾਂ ਪ੍ਰਤੀ ਇੱਕ ਪਿਆਰ ਜਾਗ ਪਿਆ ਹੈ। ਤੇ ਕੀ ਪਿਆਰ ਜਾਗਿਆ ਹੈ? ਕਹਿੰਦੇ ਮੈਂ ਅੰਦਰੋਂ ਕਹਿ ਰਿਹਾ ਹੈ, ਗੁਰੂ ਰਾਮਦਾਸ ਪਿਤਾ ਜੀ ਤੁਸੀਂ ਤਾਂ ਧੰਨ ਹੋ ਹੀ, ਹੇ ਗੁਰੂ ਰਾਮਦਾਸ ਤੁਸੀਂ ਵੀ ਧੰਨ ਹੋ, ਪਰ ਤੁਹਾਡੇ ਲੰਗਰ ਵੀ ਬੜੇ ਧੰਨ ਨੇ। ਕਹਿੰਦਾ ਉਹ ਕਿਵੇਂ? ਕਹਿੰਦੇ ਗੁਰੂ ਰਾਮਦਾਸ ਦੇ ਲੰਗਰ ਵੀ ਬੜੇ ਧੰਨ ਨੇ, ਇੱਥੇ ਕੋਈ ਜੇ ਅਭਾਗਾ ਬੰਦਾ ਆ ਕੇ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਦੇ ਲੰਗਰਾਂ ਦੀ ਸੇਵਾ ਕਰਦਾ ਹੈ ਨਾ, ਉਹਦੇ ਵੀ ਚੰਗੇ ਭਾਗ ਬਣ ਜਾਂਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਕਰਮਹੀਨ ਬੰਦਾ ਇੱਥੇ ਆ ਕੇ ਸ਼ਰਧਾ ਨਾਲ ਸੇਵਾ ਕਰਦਾ ਹੈ, ਉਹਦੇ ਵੀ ਚੰਗੇ ਕਰਮ ਬਣ ਜਾਂਦੇ ਨੇ। ਹੇ ਗੁਰੂ ਰਾਮਦਾਸ ਪਿਤਾ ਜੀ, ਤੇਰੇ ਲੰਗਰ ਵੀ ਧੰਨ ਨੇ, ਤੇਰੇ ਲੰਗਰ ਵੀ ਧੰਨ ਨੇ, ਤੇਰੇ ਲੰਗਰਾਂ 'ਚ ਸੇਵਾ ਕਰਕੇ ਭਾਈ ਸ਼ਾਲੋ ਜੀ ਵਰਗਿਆਂ ਨੂੰ ਬ੍ਰਹਮ ਗਿਆਨ ਹੋ ਗਿਆ। ਹੇ ਗੁਰੂ ਰਾਮਦਾਸ ਜੀ, ਤੇਰੇ ਲੰਗਰ ਵੀ ਧੰਨ ਨੇ। ਬੋਲੋ ਗੁਰੂ ਰਾਮਦਾਸ ਜੀ, ਤੇਰੇ ਲੰਗਰ ਵੀ ਧੰਨ ਨੇ। ਗੁਰੂ ਗੁਰਮੁਖੋ, ਗੁਰੂ ਦੇ ਪਿਆਰ ਦੇ ਵਿੱਚ ਜਦੋਂ ਵੀ ਗੁਰੂ ਘਰ ਜਾਣਾ ਹੈ, ਸ਼ਰਧਾ ਭਾਵਨਾ ਦੇ ਨਾਲ ਪਿਆਰ ਵਿੱਚ ਸੇਵਾ ਕਰਨੀ ਹੈ। ਆਓ ਸੁਰਤੀਆਂ ਲੈ ਜਾਈਏ ਜੀ। ਹੁਣ ਜਿਹੜਾ ਦਿਹਾੜਾ ਮਨਾ ਰਹੇ ਹੋ, ਲਾਹੌਰ ਚੂਨਾ ਮੰਡੀ, ਸੋਢੀਆਂ ਦਾ ਪਰਿਵਾਰ ਹੈ, ਨਾਮ ਆਇਆ ਬਾਬਾ ਗੁਰਦਿਆਲ ਜੀ। ਕੀ ਨਾਮ ਆਇਆ ਬੋਲੋ? ਬਾਬਾ ਗੁਰਦਿਆਲ ਜੀ।
ਗੁਰਦਿਆਲ ਜੀ।
ਇਹਨਾਂ ਦੇ ਸੁਪੁੱਤਰ ਨੇ ਬਾਬਾ ਠਾਕੁਰ ਦਾਸ ਜੀ। ਹੁਣ ਬਾਬਾ ਠਾਕੁਰ ਦਾਸ ਜੀ ਦਾ ਵਿਆਹ ਹੁੰਦਾ ਹੈ ਬੀਬੀ ਕਰਮੋ ਜੀ ਨਾਲ, ਜੋ ਮਿਕਾਲਫ ਲਿਖਦਾ ਹੈ।
ਮਿਕਾਲਫ ਕਹਿੰਦਾ ਇਸ ਬੀਬੀ ਕਰਮੋ ਨੇ ਬੜਾ ਜਸ ਖੱਟਿਆ, ਬੜਾ ਇਹਦਾ ਮਿੱਠ ਬੋਲੜਾ ਸੁਭਾਅ ਸੀ, ਇਹਨੇ ਸੰਸਾਰ ਦੇ ਵਿੱਚ ਬੜਾ ਜਸ ਖੱਟਿਆ ਤੇ ਲੋਕਾਂ ਨੇ ਇਹਨੂੰ ਪਿਆਰ ਨਾਲ ਬੀਬੀ ਜਸਵੰਤੀ ਜੀ ਕਹਿਣਾ। ਫਿਰ ਇਹਦਾ ਪ੍ਰਚਲਿਤ ਨਾਮ ਹੈ ਬੀਬੀ ਜਸਵੰਤੀ ਜੀ। ਤੇ ਇਹਨਾਂ ਦੇ ਘਰ ਅੱਗੇ ਸੰਨ ਪੰਦਰਾਂ ਸੌ ਦੇ ਵਿੱਚ ਇੱਕ ਸੁਪੁੱਤਰ ਦਾ ਜਨਮ ਹੁੰਦਾ ਹੈ ਜੀ, ਉਹਦਾ ਨਾਮ ਰੱਖਿਆ ਬਾਬਾ ਹਰਦਾਸ ਜੀ, ਜੋ ਸਾਡੇ ਸਤਿਗੁਰੂ ਜੀ ਦੇ ਪਿਤਾ ਜੀ ਨੇ। ਹੁਣ ਬਾਬਾ ਹਰਦਾਸ ਜੀ ਦਾ ਵਿਆਹ ਹੁੰਦਾ ਹੈ ਬੀਬੀ ਅਨੂਪੀ ਜੀ ਨਾਲ, ਜਿਨ੍ਹਾਂ ਨੂੰ ਅਸੀਂ ਅਦਬ ਸਤਿਕਾਰ ਨਾਲ ਮਾਤਾ ਦਇਆ ਕੌਰ ਜੀ ਆਖਦੇ ਹਾਂ। ਸਤਿਗੁਰੂ ਜੀ ਦੇ ਮਾਤਾ ਜੀ ਸਾਡੇ ਵੀ ਮਾਤਾ ਜੀ ਲੱਗੇ। ਇਹ ਮਾਤਾ ਦਇਆ ਕੌਰ ਜੀ ਨਾਮ ਵੀ ਦਇਆ ਕੌਰ ਹੈ, ਸੁਭਾਅ ਵੀ ਦਇਆ ਵਾਲਾ ਹੈ। ਸਤਸੰਗੀਓ, ਜ਼ਿੰਦਗੀ ਦੇ ਵਿੱਚ ਦਇਆ ਦੀ ਬੜੀ ਲੋੜ ਹੈ। ਮੰਨ ਲਓ ਤੁਹਾਡੀ ਬੰਦਗੀ ਹੈ, ਤੁਸੀਂ ਸੇਵਾ ਗੁਰੂ ਘਰ ਜਾ ਕੇ ਕਰਦੇ ਹੋ, ਕਿਸੇ ਧਾਰਮਿਕ ਸਥਾਨ ਤੇ ਸੇਵਾ ਕਰਦੇ ਹੋ, ਪਰ ਜੇ ਜੀਵਨ 'ਚ ਦਇਆ ਨਹੀਂ ਨਾ ਆਈ, ਕਈ ਵਾਰ ਗੱਲ ਨਹੀਂ ਬਣਦੀ। ਕੋਈ ਕਿਸੇ ਧਰਮ ਨਾਲ ਵੀ ਸੰਬੰਧ ਰੱਖਦਾ ਹੋਵੇ, ਉਹ ਧਰਮੀ ਤਦ ਹੋ ਸਕਦਾ ਹੈ ਜੇ ਉਹਦੇ ਜੀਵਨ ਵਿੱਚ ਦਇਆ ਹੈ। ਗੁਰਬਾਣੀ ਪੜ੍ਹਦੇ ਹੋ ਨਾ, ਧੌਲ ਧਰਮ ਦਇਆ ਕਾ ਪੂਤ। ਦਇਆ ਮਾਂ ਹੈ ਤਾਂ ਧਰਮ ਪੁੱਤਰ ਹੈ। ਜੇ ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ, ਦਇਆ ਹੋਵੇਗੀ ਤਾਂ ਧਰਮ ਹੋਵੇਗਾ। ਜੇ ਦਇਆ ਨਹੀਂ ਤੇ ਫਿਰ ਧਰਮੀ ਨਹੀਂ ਹੋ ਸਕਦਾ ਬੰਦਾ। ਦਇਆ ਹੈ ਤਾਂ ਧਰਮ ਹੈ। ਉਹ ਬੰਦਾ ਧਰਮੀ ਹੋ ਸਕਦਾ ਹੈ ਜਿਹਦੇ ਜੀਵਨ ਵਿੱਚ ਦਇਆ ਹੈ। ਦਇਆ ਦੀ ਅਤ ਜ਼ਰੂਰਤ ਜੇ ਗੁਰਮੁਖੋ। ਮੈਂ ਬੇਨਤੀ ਕਰਦਾ ਜਾਵਾਂ, ਅੱਜ ਅਰਦਾਸ ਕਰੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਪ੍ਰਕਾਸ਼ ਦਿਹਾੜਾ ਮਨਾ ਰਿਹਾ, ਕਿਰਪਾ ਕਰੋ ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ, ਸਾਡੀ ਜ਼ਿੰਦਗੀ 'ਚ ਦਇਆ ਦਾ ਸੁਭਾਅ ਆ ਜਾਵੇ, ਸਾਡਾ ਸੁਭਾਅ ਵੀ ਦਇਆ ਵਾਲਾ ਬਣ ਜਾਵੇ ਕਿ ਦਇਆ ਹੋਵੇਗੀ ਤਦ ਅਸੀਂ ਧਰਮੀ ਹੋਵਾਂਗੇ। ਅੱਜ ਮਾਤਾ ਦਇਆ ਕੌਰ ਜੀ, ਨਾਮ ਵੀ ਦਇਆ ਕੌਰ ਹੈ, ਸੁਭਾਅ ਵੀ ਦਇਆ ਵਾਲਾ ਹੈ।
ਇੱਧਰ ਬਾਬਾ ਹਰਦਾਸ ਜੀ, ਨਾਮ ਹੀ ਹਰਦਾਸ ਹੈ ਤੇ ਸੱਚਮੁੱਚ ਹਰੀ ਦੇ ਦਾਸ ਨੇ, ਉਹਦੇ ਗੁਣ ਗਾਉਣ ਵਾਲੇ ਨੇ। ਸਤਸੰਗੀਓ, ਪੰਦਰਾਂ ਸੌ ਚੌਂਤੀ ਦੇ ਵਿੱਚ ਫਿਰ ਸਮਾਂ ਬਣਿਆ ਗੁਰੂ ਰਾਮਦਾਸ ਨੇ ਧਰਤੀ ਤੇ ਆਉਣਾ ਹੈ। ਜਿਸ ਦਿਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਣਾ ਹੈ ਨਾ, ਦਾਈ ਨੂੰ ਸੁਨੇਹਾ ਭੇਜਿਆ ਗਿਆ। ਹੁਣ ਦਾਈ ਆਈ, ਉਸ ਕਮਰੇ ਦੇ ਅੰਦਰ ਗਈ ਜਿੱਥੇ ਮਾਤਾ ਦਇਆ ਕੌਰ ਜੀ ਨੇ। ਬਾਹਰ ਬਾਬਾ ਹਰਦਾਸ ਜੀ ਖਲੋਤੇ ਨੇ, ਕੁਝ ਹੋਰ ਸੋਢੀਆਂ ਦੇ ਪਰਿਵਾਰ ਖਲੋਤੇ ਨੇ ਬਾਹਰ। ਹੁਣ ਦਾਈ ਅੰਦਰ ਗਈ। ਜਦੋਂ ਦਾਈ ਅੰਦਰੋਂ ਬਾਹਰ ਆਈ ਨਾ, ਕੁਝ ਸਮੇਂ ਬਾਅਦ ਚਿਹਰੇ ਤੇ ਰੂਹਾਨੀਅਤ ਹੈ, ਚਿਹਰਾ ਹਸੂ ਹਸੂ ਪਿਆ ਕਰਦਾ ਹੈ, ਜਿਵੇਂ ਅੱਜ ਉਸ ਦਾਈ ਦੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਗਈਆਂ ਹੋਣ, ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ ਹੋਣ। ਚਿੰਤਾਵਾਂ ਦੂਰ ਵੀ ਕਿਉਂ ਨਾ ਹੋਣ, ਅੱਜ ਦੀਨ ਤੇ ਦੁਨੀਆ ਦੇ ਮਾਲਕ ਦੇ ਇਹਨੇ ਦਰਸ਼ਨ ਜੋ ਕੀਤੇ ਨੇ। ਅੱਜ ਦਾਈ ਦੇ ਚਿਹਰੇ ਤੇ ਇੰਨੀ ਖੁਸ਼ੀ ਹੈ ਜਿਵੇਂ ਕੋਈ ਜਨਮਾਂ ਜਨਮਾਂ ਦੀ ਗਵਾਚੀ ਚੀਜ਼ ਕਿਸੇ ਨੂੰ ਲੱਭ ਜਾਂਦੀ ਹੈ। ਹੁਣ ਦਾਈ ਹੱਸੂ ਹੱਸੂ ਕਰਦੀ ਬਾਹਰ ਆਉਂਦੀ ਹੈ, ਆ ਕੇ ਆਖਣ ਲੱਗੀ ਦੋਵੇਂ ਹੱਥ ਜੋੜ ਕੇ, ਬਾਬਾ ਹਰਦਾਸ ਜੀ, ਬਾਬਾ ਹਰਦਾਸ ਜੀ, ਤੁਹਾਨੂੰ ਵਧਾਈ ਹੋਵੇ, ਤੁਹਾਨੂੰ ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਪੰਦਰਾਂ ਸੌ ਚੌਂਤੀ ਦੇ ਵਿੱਚ ਗੁਰੂ ਰਾਮਦਾਸ ਦਾ ਪ੍ਰਕਾਸ਼ ਹੁੰਦਾ ਹੈ। ਪਲੇਠੀ ਦਾ ਪੁੱਤਰ ਹੋਣ ਕੇ ਨਾਮ ਰੱਖਿਆ ਜੇਠਾ, ਜੇਠਾ ਜੇਠਾ ਕਹਿਣਾ ਸ਼ੁਰੂ ਕਰਤਾ। ਕਈ ਇਤਿਹਾਸਕਾਰ ਲਿਖਦੇ ਨੇ। ਅਜੇ ਗੁਰੂ ਰਾਮਦਾਸ ਪਿਤਾ ਜੀ ਦੀ ਉਮਰ ਛੋਟੀ ਹੈ, ਅਸੀਂ ਲਫ਼ਜ਼ ਗੁਰੂ ਰਾਮਦਾਸ ਜੀ ਵਰਤਾਂਗੇ, ਸਾਡੇ ਮਾਲਕ ਨੇ, ਬਾਪੂ ਜੀ ਨੇ। ਮਾਤਾ ਜੀ ਅਕਾਲ ਚਲਾਣਾ ਕਰ ਗਏ। ਅੱਜ ਸੱਤ ਕੁ ਸਾਲ ਦੀ ਉਮਰ ਹੁੰਦੀ ਹੈ ਗੁਰੂ ਰਾਮਦਾਸ ਪਿਤਾ ਜੀ ਦੀ। ਅੱਜ ਜਿਵੇਂ ਕਰਤਾਰ ਦਾ ਭਾਣਾ, ਬਾਬਾ ਹਰਦਾਸ ਜੀ ਵੀ ਅਕਾਲ ਚਲਾਣਾ ਕਰ ਗਏ। ਸੋਢੀ ਪਰਿਵਾਰ ਇਕੱਠੇ ਹੋਏ, ਲਾਹੌਰ ਚੂਨਾ ਮੰਡੀ ਤੋਂ ਹੋਰ ਲੋਕ ਇਕੱਠੇ ਹੋਏ, ਇਧਰੋਂ ਬਾਸਰਕੇ ਤੋਂ ਨਾਨੀ ਜੀ ਵੀ ਪਹੁੰਚੇ, ਨਾਨਕੇ ਪਹੁੰਚੇ। ਸਤ ਸੰਗੀਓ, ਹੁਣ ਪਿਤਾ ਦੀ ਚਿਣੀ ਹੋਈ ਚਿਖਾ ਨੂੰ ਸੱਤ ਸਾਲ ਦੀ ਉਮਰ ਦੇ ਵਿੱਚ ਗੁਰੂ ਰਾਮਦਾਸ ਆਪਣੇ ਹੱਥਾਂ ਨਾਲ ਅੱਗ ਦਾ ਲਾਂਬੂ ਲਾਉਂਦੇ ਨੇ।
ਵਾਹਿਗੁਰੂ।
ਸੱਤ ਸਾਲ ਦਾ ਬਾਲਕ ਦੁਨਿਆਵੀ ਤੌਰ ਤੇ ਉਹਦਾ ਤਾਂ ਮਾਲਕ ਨੇ। ਅੱਜ ਪਿਤਾ ਦੀ ਚਿਣੀ ਹੋਈ ਚਿਖਾ ਨੂੰ ਅੱਗ ਦਾ ਲਾਂਬੂ ਆਪਣੇ ਹੱਥਾਂ ਨਾਲ ਲਾ ਰਹੇ ਨੇ। ਸ਼ਾਮ ਨੂੰ ਘਰ ਵਾਪਸ ਆਉਂਦੇ ਨੇ, ਰਿਸ਼ਤੇਦਾਰ ਆਪੋ ਆਪਣੇ ਘਰਾਂ ਚਲੇ ਜਾਂਦੇ ਨੇ, ਕੇਵਲ ਤੇ ਕੇਵਲ ਨਾਨੀ ਦੋਹਤਾ ਨੇ। ਹੁਣ ਨਾਨੀ ਆਪਣੇ ਦੋਹਤੇ ਨੂੰ ਦਿਲਾਸਾ ਦੇ ਰਹੀ ਹੈ। ਕੁਝ ਕੁ ਦਿਨ ਬੀਤੇ, ਨਾਨੀ ਦੋਹਤਾ ਸਲਾਹ ਕਰਦੇ ਨੇ ਕੋਈ ਕਿਰਤ ਕੀਤੀ ਜਾਵੇ। ਤੇ ਨਾਨੀ ਕਹਿੰਦੀ, ਪੁੱਤਰ ਤੈਨੂੰ ਮੈਂ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਤੂੰ ਰਾਵੀ ਦੇ ਕੰਢੇ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ ਘੁੰਗਣੀਆਂ ਵੇਚ ਕੇ ਆਇਆ ਕਰ, ਉਹਦੇ ਨਾਲ ਸਾਡੇ ਨਾਨੀ ਦੋਹਤੀ ਦਾ ਗੁਜ਼ਾਰਾ ਚੱਲ ਜਾਵੇਗਾ। ਤੂੰ ਘੁੰਗਣੀਆਂ ਵੇਚੇਂਗਾ, ਜੋ ਵਟਕ ਹੋਵੇਗੀ ਨਾ, ਉਹਦੇ ਨਾਲ ਸਾਡੇ ਨਾਨੀ ਦੋਹਤੇ ਦਾ ਗੁਜ਼ਾਰਾ ਹੋ ਜਾਵੇਗਾ।
ਵਾਹਿਗੁਰੂ।
ਹੁਣ ਅਗਲੇ ਦਿਨ ਨਾਨੀ ਨੇ ਘੁੰਗਣੀਆਂ ਬਣਾ ਦਿੱਤੀਆਂ, ਛੋਟੇ ਜਿਹੇ ਛਾਬੇ 'ਚ ਪਾ ਦਿੱਤੀਆਂ। ਦੀਨ ਦੁਨੀਆ ਦੇ ਮਾਲਕ ਨੇ ਧੰਨ ਗੁਰੂ ਰਾਮਦਾਸ ਜੀ ਸੰਸਾਰ ਦੇ ਲੋਕਾਂ ਨੂੰ ਸਮਝਾਉਣਾ ਸੀ, ਉਹ ਭਲਿਓ, ਕਿਰਤ ਕੋਈ ਮਾੜੀ ਨਹੀਂ ਹੁੰਦੀ, ਕਿਰਤ ਕੋਈ ਨੀਵੀਂ ਨਹੀਂ ਹੁੰਦੀ। ਸਿਰ ਤੇ ਛਾਬਾ ਚੁੱਕਿਆ ਹੈ ਤੇ ਲਾਹੌਰ ਦੇ ਬਾਜ਼ਾਰਾਂ 'ਚ ਗੁਰੂ ਰਾਮਦਾਸ ਜੀ ਘੁੰਗਣੀਆਂ ਪਏ ਵੇਚਦੇ ਨੇ। ਸ਼ਾਮ ਨੂੰ ਰਾਵੀ ਦੇ ਕੰਢੇ ਤੇ ਘੁੰਗਣੀਆਂ ਵੇਚਦੇ ਨੇ। ਕੁਝ ਕੁ ਸਮਾਂ ਇਸੇ ਤਰ੍ਹਾਂ ਚੱਲਿਆ। ਹੁਣ ਨਾਨੀ ਵੇਖਿਆ ਸਰੀਕੇ ਵਾਲਾ ਕੋਈ ਬਾਤ ਨਹੀਂ ਪੁੱਛਦਾ, ਸਗੋਂ ਈਰਖਾ ਕਰਦੇ ਨੇ। ਅੱਜ ਗੁਰਮੁਖੋ ਅੰਮ੍ਰਿਤ ਵੇਲਾ ਹੋਇਆ, ਨਾਨੀ ਦੋਹਤੇ ਨੇ ਪਰਮੇਸ਼ਰ ਦੀ ਵਡਿਆਈ ਕੀਤੀ, ਸਲਾਹ ਕੀਤੀ, ਚੱਲ ਪੁੱਤਰ ਬਾਸਰਕੇ ਚੱਲਦੇ ਆਂ। ਦੋ ਨਿੱਕੀਆਂ ਨਿੱਕੀਆਂ ਗੰਢਾਂ ਬੰਨ੍ਹ ਲਈਆਂ, ਗਠਰੀਆਂ ਬੰਨ੍ਹ ਲਈਆਂ ਤੇ ਘਰ ਨੂੰ ਤਾਲਾ ਲਾਤਾ। ਇੱਕ ਗਠਰੀ ਨਾਨੀ ਨੇ ਫੜ ਲਈ ਤੇ ਇੱਕ ਗਠਰੀ ਗੁਰੂ ਰਾਮਦਾਸ ਦੇ ਸਿਰ ਤੇ ਚੁਕਾ ਦਿੱਤੀ।
ਵਾਹਿਗੁਰੂ।
ਅੱਜ ਲਾਹੌਰ ਚੂਨਾ ਮੰਡੀ ਤੋਂ ਨਿਕਲੇ ਨੇ ਲੋਕ, ਇਹ ਗੱਲ ਕਹਿੰਦੇ ਨੇ, ਕਹਿੰਦੇ ਅੱਜ ਬਾਬਾ ਹਰਦਾਸ ਜੀ ਦੇ ਘਰ ਨੂੰ ਤਾਲਾ ਲੱਗ ਗਿਆ ਹੈ। ਸਰੀਕੇ ਵਾਲੇ ਖੁਸ਼ ਨੇ, ਚਲੋ ਵਿਹੜਾ ਖੁੱਲ੍ਹਾ ਹੋ ਗਿਆ। ਲੋਕ ਕਹਿੰਦੇ, ਸਰੀਕੇ ਵਾਲੇ ਕਹਿੰਦੇ, ਅੱਜ ਬਾਬਾ ਹਰਦਾਸ ਦੇ ਘਰ ਨੂੰ ਤਾਲਾ ਲੱਗ ਗਿਆ। ਜਿਵੇਂ ਉਹ ਸਮਾਂ ਕਹਿ ਰਿਹਾ ਹੋਵੇ, ਉਹ ਭਲਿਓ ਭਲਿਓ, ਜਿਹਦੇ ਘਰ ਤੁਸੀਂ ਕਹਿੰਦੇ ਤਾਲਾ ਲੱਗ ਗਿਆ, ਅੱਜ ਇਹ ਬਾਲਕ ਉਹ ਘਰ ਬਣਾਉਣ ਵਾਸਤੇ ਚੱਲਿਆ ਹੈ, ਉਹ ਘਰ ਬਣਾਉਣ ਵਾਸਤੇ ਚੱਲਿਆ ਹੈ ਜਿਹਨੂੰ ਰਹਿੰਦੀ ਦੁਨੀਆ ਤੱਕ ਕਦੇ ਤਾਲਾ ਲੱਗੇਗਾ ਹੀ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿਣ ਵਾਲੇ ਇਹ ਵੀ ਕਹਿੰਦੇ ਨੇ, ਅੱਜ ਜੇਠਾ ਅਨਾਥ ਹੋ ਗਿਆ, ਅੱਜ ਜੇਠਾ ਯਤੀਮ ਹੋ ਗਿਆ, ਪਰ ਉਹ ਕਿਆ ਜਾਣਨ, ਕਿਆ ਜਾਣਨ ਭਲਿਓ, ਜਿਹਨੂੰ ਤੁਸੀਂ ਕਹਿੰਦੇ ਹੋ ਜੇਠਾ ਅਨਾਥ ਹੋ ਗਿਆ, ਜਿਹਨੂੰ ਕਹਿੰਦੇ ਹੋ ਜੇਠਾ ਯਤੀਮ ਹੋ ਗਿਆ, ਇਸੇ ਜੇਠੇ ਦਾ ਇੱਕ ਦਿਨ ਇਹੋ ਜਿਹਾ ਘਰ ਬਣਨਾ ਹੈ, ਇਹੋ ਜਿਹਾ ਘਰ ਬਣਨਾ ਹੈ ਜਿਹਦੇ ਦਰ ਤੇ ਆ ਕੇ ਲੱਖਾਂ ਅਨਾਥ, ਲੱਖਾਂ ਯਤੀਮ ਖੁਸ਼ੀਆਂ ਨਾਲ ਝੋਲੀਆਂ ਭਰਵਾਇਆ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਫਿਰ ਨਾਨੀ ਦੋਹਤਾ ਬਾਸਰ ਕੇ ਪਹੁੰਚਦੇ ਨੇ। ਸਮਾਂ ਬੀਤਦਾ ਜਾਂਦਾ ਹੈ। ਇਧਰੋਂ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਪਿਤਾ ਦੀ ਸੇਵਾ ਦੇ ਵਿੱਚ ਨੇ। ਬਾਰਾਂ ਸਾਲ ਘਾਲਣਾ ਘਾਲੀ, ਗਾਗਰ ਨਾਲ ਸਤਿਗੁਰੂ ਨੂੰ ਇਸ਼ਨਾਨ ਕਰਾਇਆ। ਅੱਜ ਗੁਰੂ ਅੰਗਦ ਦੇਵ ਪਿਤਾ ਨੇ ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ ਤੇ ਆਪਣੇ ਸਿੰਘਾਸਨ ਤੇ ਗੁਰੂ ਅਮਰਦਾਸ ਜੀ ਨੂੰ ਬਿਠਾ ਦਿੱਤਾ।
ਵਾਹਿਗੁਰੂ।
ਭਾਵ ਗੁਰੂ ਅਮਰਦਾਸ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਤੇ ਸਤਿਗੁਰ ਦਾ ਪਰਿਵਾਰ, ਗੁਰੂ ਅਮਰਦਾਸ ਪਿਤਾ ਜੀ ਦਾ ਪਰਿਵਾਰ ਗੋਇੰਦਵਾਲ ਸਾਹਿਬ ਚਲਾ ਗਿਆ। ਇਧਰੋਂ ਨਾਨੀ ਦੋਹਤਾ ਸਲਾਹ ਕਰਦੇ ਨੇ, ਇਹ ਵੀ ਗੋਇੰਦਵਾਲ ਸਾਹਿਬ ਚਲੇ ਗਏ। ਫਿਰ ਹੁਣ ਵੇਖੋ ਉੱਥੇ ਘੁੰਗਣੀਆਂ ਪਏ ਵੇਚਦੇ ਨੇ। ਸਤਿਗੁਰੂ ਗੁਰੂ ਰਾਮਦਾਸ ਪਿਤਾ ਜੀ ਉੱਥੇ ਸਤਿਗੁਰੂ ਦੀ ਸ਼ਰਨ 'ਚ ਸੇਵਾ ਵੀ ਕਰਦੇ ਨੇ, ਨਾਲ ਆਪਣੀ ਕਿਰਤ ਜਾਰੀ ਰੱਖੀ, ਘੁੰਗਣੀਆਂ ਵੇਚਦੇ ਨੇ। ਸਮਾਂ ਬੀਤਦਾ ਜਾ ਰਿਹਾ ਹੈ। ਇੱਕ ਦਿਨ ਨਾਨੀ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ। ਅੱਜ ਨਾਨੀ ਨੇ ਆਪਣੇ ਦੋਹਤੇ ਨੂੰ ਬਾਂਹ ਤੋਂ ਫੜਿਆ ਤੇ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਲੈ ਗਈ। ਹੇ ਗੁਰੂ ਅਮਰਦਾਸ ਪਿਤਾ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਈ ਹਾਂ। ਹੇ ਸਤਿਗੁਰੂ ਜੀ, ਮੇਰੀ ਉਮਰ ਵਡੇਰੀ ਹੋ ਗਈ ਹੈ, ਪਤਾ ਨਹੀਂ ਕਿਹੜੇ ਵੇਲੇ ਬੁਲਾਵਾ ਆ ਜਾਣਾ ਹੈ, ਪਤਾ ਨਹੀਂ ਕਿਹੜੇ ਵੇਲੇ ਸੱਦਾ ਆ ਜਾਣਾ ਹੈ। ਗੁਰੂ ਅਮਰਦਾਸ ਜੀ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਤੁਸੀਂ ਨਿਤਾਣਿਆਂ ਦੇ ਤਾਣ ਹੋ, ਤੁਸੀਂ ਨਿਓਟਿਆਂ ਦੀ ਓਟ ਹੋ, ਤੁਸੀਂ ਨਿਆਸਰਿਆਂ ਦੇ ਆਸਰਾ ਹੋ, ਤੁਸੀਂ ਨਿਗੱਤਿਆਂ ਦੀ ਗੱਤ ਹੋ, ਤੁਸੀਂ ਨਪੱਤਿਆਂ ਦੀ ਪੱਤ ਹੋ। ਗੁਰੂ ਅਮਰਦਾਸ ਜੀ, ਮੇਰੇ ਦੋਹਤੇ ਤੇ ਕਿਰਪਾ ਕਰੋ, ਮੇਰੇ ਦੋਹਤੇ ਤੇ ਕਿਰਪਾ ਕਰੋ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਕੀ ਆਖਿਆ ਬੋਲੋ? ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ।
ਭਵਿੱਖ
ਹੁਣ ਗੁਰੂ ਅਮਰਦਾਸ ਜੀ ਕਦੇ ਨਾਨੀ ਵੱਲ ਵੇਖਦੇ ਨੇ, ਕਦੇ ਦੋਹਤੇ ਵੱਲ ਵੇਖਦੇ ਨੇ।
ਸਤਿਗੁਰੂ ਜੀ ਕਹਿੰਦੇ, ਮਾਈ ਕੀ ਕਹਿੰਦੀ ਹੈ? ਸਤਿਗੁਰੂ ਮੇਰੀ ਉਮਰ ਵਡੇਰੀ ਹੋ ਗਈ ਹੈ, ਪਤਾ ਨਹੀਂ ਕਿਹੜੇ ਵੇਲੇ ਬੁਲਾਵਾ ਆ ਜਾਣਾ ਹੈ, ਪਤਾ ਨਹੀਂ ਕਿਹੜੇ ਵੇਲੇ ਸੱਦਾ ਆ ਜਾਣਾ ਹੈ। ਹੇ ਗੁਰੂ ਅਮਰਦਾਸ ਜੀ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਤੇ ਉਸ ਵੇਲੇ ਗੁਰੂ ਅਮਰਦਾਸ ਜੀ ਆਖਣ ਲੱਗੇ, ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤ ਸੰਗੀਓ, ਫਿਰ ਸਮਾਂ ਆਇਆ, ਦੋ ਦਹਾਕਿਆਂ ਤੋਂ ਵੱਧ ਗੁਰੂ ਘਰ ਦੀ ਸੇਵਾ ਕੀਤੀ, ਗੁਰੂ ਘਰ ਦੇ ਜਵਾਈ ਬਣ ਗਏ, ਦਮਾਦ ਬਣ ਗਏ, ਪਰ ਉਸੇ ਤਰ੍ਹਾਂ ਨਿਮਰਤਾ ਦੇ ਨਾਲ ਗੁਰੂ ਰਾਮਦਾਸ ਸੇਵਾ ਨਿਭਾ ਰਹੇ ਨੇ। ਅੱਜ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਨੂੰ ਬਾਂਹ ਤੋਂ ਫੜ ਕੇ ਆਪਣੇ ਸਿੰਘਾਸਨ ਤੇ ਬਿਠਾਤਾ। ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ, ਆਖਿਆ, ਬਾਬਾ ਬੁੱਢਾ ਸਾਹਿਬ ਜੀ, ਉਸੇ ਤਰ੍ਹਾਂ ਗੁਰੂ ਗੱਦੀ ਦੀ ਰਸਮ ਨਿਭਾਓ। ਅਸੀਂ ਗੁਰੂ ਰਾਮਦਾਸ ਜੀ ਨੂੰ ਆਪਣੇ ਵਾਲੇ ਸਿੰਘਾਸਨ ਤੇ ਬਿਠਾਤਾ। ਅੱਜ ਭਾਵ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਾ ਦਿੱਤਾ ਹੈ। ਸਤਸੰਗੀਓ, ਫਿਰ ਬਾਬਾ ਬੁੱਢਾ ਸਾਹਿਬ ਨੇ ਗੁਰੂ ਗੱਦੀ ਦੀ ਰਸਮ ਨਿਭਾਈ। ਗੁਰੂ ਅਮਰਦਾਸ ਨੇ ਪਰਿਕਰਮਾ ਕਰਕੇ ਗੁਰੂ ਰਾਮਦਾਸ ਨੂੰ ਆਪ ਮੱਥਾ ਟੇਕਿਆ। ਫਿਰ ਬਾਬਾ ਬੁੱਢਾ ਸਾਹਿਬ ਨੇ ਮੱਥਾ ਟੇਕਿਆ। ਗੁਰੂ ਅਮਰਦਾਸ ਦੇ ਪੁੱਤਰਾਂ ਨੇ, ਭਰਾਵਾਂ ਨੇ, ਰਿਸ਼ਤੇਦਾਰਾਂ ਨੇ ਗੁਰੂ ਰਾਮਦਾਸ ਨੂੰ ਮੱਥਾ ਟੇਕਿਆ। ਅੱਜ ਗੁਰੂ ਰਾਮਦਾਸ ਜੀ ਸਿੰਘਾਸਨ ਤੇ ਬੈਠੇ ਨੇ ਤਾਂ ਆਪਣਾ ਉਹ ਸਮਾਂ ਯਾਦ ਕਰਦੇ ਨੇ ਕਿ ਕੋਈ ਸਮਾਂ ਸੀ ਲੋਕ ਮੈਨੂੰ ਅਨਾਥ ਕਹਿੰਦੇ ਸਨ, ਲੋਕ ਮੈਨੂੰ ਯਤੀਮ ਕਹਿੰਦੇ ਸਨ। ਮੈਂ ਲਾਹੌਰ ਦੀਆਂ ਗਲੀਆਂ ਦੇ ਵਿੱਚ, ਬਾਸਰਕੇ ਦੀਆਂ ਗਲੀਆਂ 'ਚ ਘੁੰਗਣੀਆਂ ਵੇਚਿਆ ਕਰਦਾ ਸਾਂ। ਵੇਖੋ, ਸਮਾਂ ਨਹੀਂ ਭੁੱਲੇ। ਫਿਰ ਨਿਮਰਤਾ ਦੇ ਨਾਲ ਇਹ ਸ਼ਬਦ ਉਚਾਰਨ ਕਰਦੇ ਨੇ, ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੁੱਕੇ ਸਭ ਸੋਗ ਸੰਤਾਪੇ। ਸਤਸੰਗੀਓ, ਅੱਜ ਸਾਰਾ ਸੰਸਾਰ ਹੀ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ।
ਵਾਹਿਗੁਰੂ।
ਇੱਥੇ ਫਿਰ ਗੁਰੂ ਅਮਰਦਾਸ ਪਿਤਾ ਦੇ ਪੜਪੋਤੇ ਬਾਬਾ ਸੁੰਦਰ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਦੇ ਨੇ, ਕੀ ਕਹਿੰਦੇ? ਕਹਿੰਦੇ ਗੁਰੂ ਰਾਮਦਾਸ ਜੀ ਸਿੰਘਾਸਨ ਤੇ ਬੈਠੇ ਨੇ, ਹਰੀ ਨੂੰ ਤੇ ਗੁਰੂ ਨੂੰ ਇਹ ਬੜਾ ਚੰਗਾ ਪਿਆ ਲੱਗਦਾ ਹੈ। ਕੀ ਕਹਿੰਦੇ ਬਾਬਾ ਸੁੰਦਰ ਜੀ? ਕਹਿੰਦੇ ਹਰ ਗੁਰੇ ਭਾਣੇ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਹਰ ਗੁਰੇ, ਹਰੀ ਤੇ ਗੁਰੂ ਨੂੰ, ਹਰ ਗੁਰੇ ਭਾਣੇ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਸੰਸਾਰ ਅੱਜ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਭਾਗ ਬਣਾ ਰਿਹਾ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਮੈਂ ਬੇਨਤੀ ਕਰਦਾ ਜਾਵਾਂ, ਜਦੋਂ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖਣਾ ਹੈ ਨਾ, ਸਤ ਸੰਗੀਓ ਕਦੇ ਕੰਜੂਸੀ ਨਾ ਕਰਿਆ ਕਰੋ, ਬੜਾ ਵੱਡਾ ਲਾਭ ਜੀ ਇਹਦਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਹੇ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਗੁਰੂ ਰਾਮਦਾਸ ਨੂੰ ਧੰਨ ਕਹੀਏ ਤੇ ਇਹਦੇ ਨਾਲ ਕੀ ਮਿਲੇਗਾ? ਸਤਿਗੁਰੂ ਤੁਹਾਨੂੰ ਜਵਾਬ ਦੇਣਗੇ, ਕਿਤੇ ਤਾਰਿਆ ਜਹਾਨ ਲਹਿਆ ਅਭਿਮਾਨ, ਜਿੰਨੀ ਦਰਸ਼ਨ ਪਾਇਆ। ਹੇ ਗੁਰੂ ਰਾਮਦਾਸ ਜੀ, ਜਿੰਨੀ ਤੁਧਨੋਂ ਧੰਨ ਕਿਹਾ, ਤਿਨ ਜਮ ਨੇੜ ਨਾ ਆਇਆ। ਉਹ ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ, ਜਿਹਨੇ ਇੱਕ ਵਾਰ ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਿਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂ? ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਜਮ ਜਮਦੂਤ ਵੀ ਭੱਜ ਜਾਂਦੇ ਨੇ ਜਿੱਥੇ ਗੁਰੂ ਰਾਮਦਾਸ ਦਾ ਨਾਮ ਆ ਜਾਵੇ। ਗੁਰਮੁਖੋ ਆਖੋ ਪਿਆਰ ਨਾਲ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਅੱਜ ਬੇਅੰਤ ਸੰਗਤਾਂ ਗੁਰੂ ਰਾਮਦਾਸ ਦੇ ਚਰਨਾਂ ਜਾ ਕੇ ਨਮਸਕਾਰ ਕਰਦੀਆਂ ਨੇ।
ਧੰਨ ਗੁਰੂ ਰਾਮਦਾਸ ਜੀ।
ਚਾਰ ਸਿੱਖ ਉਹ ਵੀ ਗੁਰੂ ਰਾਮਦਾਸ ਦੀ ਵਡਿਆਈ ਸੁਣ ਕੇ, ਗੁਰੂ ਰਾਮਦਾਸ ਦੀ ਸੋਭਾ ਸੁਣ ਕੇ, ਗੁਰੂ ਰਾਮਦਾਸ ਦੀ ਉਪਮਾ ਸੁਣ ਕੇ ਨਾ ਗੁਰੂ ਰਾਮਦਾਸ ਦੀ ਸ਼ਰਨ ਵਿੱਚ ਆਉਂਦੇ ਨੇ।
ਵਾਹਿਗੁਰੂ।
ਆ ਕੇ ਗੁਰੂ ਰਾਮਦਾਸ ਨੂੰ ਨਮਸਕਾਰ ਕਰਦੇ ਨੇ, ਕੁਝ ਸਮਾਂ ਕੀਰਤਨ ਸਰਵਣ ਕਰਦੇ ਨੇ, ਫਿਰ ਵਿਦਵਾਨਾਂ ਕੋਲੋਂ ਵਿਚਾਰਾਂ ਸਰਵਣ ਕਰਦੇ ਨੇ ਤੇ ਬਾਅਦ ਵਿੱਚ ਦੋਵੇਂ ਹੱਥ ਜੋੜ ਕੇ ਗੁਰੂ ਰਾਮਦਾਸ ਦੇ ਸਨਮੁਖ ਆ ਜਾਂਦੇ ਨੇ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਚਰਨਾਂ 'ਤੇ ਬੇਨਤੀ ਕਰਨੀ ਹੈ। ਇਹ ਚਾਰੇ ਸਿੱਖ, ਇਹ ਚਾਰੇ ਸਿੱਖ ਕੌਣ ਸਨ? ਭਾਈ ਮਾਈਆ ਜੀ, ਭਾਈ ਜਾਪਾ ਜੀ, ਭਾਈ ਨਈਆ ਜੀ ਤੇ ਭਾਈ ਤੁਲਸਾ ਜੀ।
ਇਹ ਚਾਰੇ ਸਤਿਗੁਰ ਦੀ ਸ਼ਰਨ ਵਿੱਚ ਖਲੋਤੇ ਨੇ, ਹੱਥ ਜੋੜ ਕੇ ਗਲ ਤੇ ਪੱਲਾ ਪਾਇਆ ਹੈ। ਹੇ ਗੁਰੂ ਰਾਮਦਾਸ ਜੀ, ਅਸੀਂ ਗ੍ਰਸਤੀ ਹਾਂ, ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਫਸੇ ਹੋਏ। ਮਹਾਰਾਜ ਜੀ ਗੱਲ ਸੁਣਿਓ, ਸਤਿਗੁਰੂ ਅਸੀਂ ਗ੍ਰਸਤੀ ਹਾਂ, ਗ੍ਰਸਤੀ ਧੰਦਿਆਂ 'ਚ ਫਸੇ ਹੋਏ ਹਾਂ, ਸਾਡੇ ਕੋਲ ਸਮਾਂ ਹੀ ਨਹੀਂ ਲੱਗਦਾ ਸੰਗਤ ਵਿੱਚ ਆਈਏ, ਪਰਮੇਸ਼ਰ ਦੀ ਵਡਿਆਈ ਕਰੀਏ। ਤੇ ਮਹਾਰਾਜ ਕਿ ਸੌਖਾ ਜਿਹਾ ਢੰਗ ਦੱਸਿਓ, ਸਾਡਾ ਵੀ ਉਧਾਰ ਹੋ ਜਾਵੇ, ਸਾਡਾ ਵੀ ਸੰਸਾਰ ਤੇ ਆਇਆ ਹੋਇਆ ਸਫਲਾ ਹੋ ਜਾਵੇ। ਤੇ ਉਸ ਵੇਲੇ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਆਪਣੀ ਕਿਰਤ ਲਗਾਤਾਰ ਕਰਨੀ ਹੈ, ਭਾਵ ਕਿਰਤ ਛੱਡਣੀ ਨਹੀਂ, ਕਿਰਤ ਕਰਨੀ ਹੈ ਪਰ ਕਿਰਤ ਸ਼ੁੱਧ ਕਰਨੀ ਹੈ, ਭਾਵ ਸੱਚੀ ਸੁੱਚੀ ਕਿਰਤ ਕਰਨੀ ਹੈ। ਤਾਂ ਅੰਮ੍ਰਿਤ ਵੇਲੇ ਜਾਗਣਾ ਹੈ, ਜਾ ਕੇ ਉਸ ਪਰਮੇਸ਼ਰ ਦੀ ਵਡਿਆਈ ਕਰਨੀ ਹੈ, ਉਸ ਪਰਮੇਸ਼ਰ ਦਾ ਧਿਆਨ ਧਰਨਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ ਤੇ ਯਤਨ ਕਰਨਾ ਹੈ। ਜੋ ਅੰਮ੍ਰਿਤ ਵੇਲੇ ਵਾਹਿਗੁਰੂ ਜਾਪ ਕੀਤਾ ਹੈ ਨਾ, ਦਿਨੇ ਉਹਦਾ ਧਿਆਨ ਧਰਨਾ ਹੈ।
ਵਾਹਿਗੁਰੂ।
ਹੁਣ ਭਾਗਾਂ ਵਾਲਿਓ ਧਿਆਨ ਦਿਓ, ਇਹਨਾਂ ਫੇਰ ਹੱਥ ਜੋੜ ਲਏ, ਕਹਿੰਦੇ ਮਹਾਰਾਜ ਧਿਆਨ ਕੀ ਹੁੰਦਾ, ਧਿਆਨ ਕੀ ਹੁੰਦਾ? ਤੇ ਉਸ ਵੇਲੇ ਗੁਰੂ ਰਾਮਦਾਸ ਜੀ ਆਖਣ ਲੱਗੇ, ਭਾਈ ਸਿੱਖੋ, ਵਾਹਿਗੁਰੂ ਦਾ ਉਚਾਰ ਤੇ ਵਾਹਿਗੁਰੂ ਦਾ ਵਿਚਾਰ। ਹੁਣ ਧਿਆਨ ਦਿਓ, ਬੜੇ ਲੋਕ ਕਹਿੰਦੇ ਨੇ, ਬੜਿਆਂ ਦਾ ਸਵਾਲ ਹੁੰਦਾ ਹੈ ਧਿਆਨ ਕੀ ਹੁੰਦਾ ਹੈ, ਪਰ ਜੋ ਗੁਰੂ ਰਾਮਦਾਸ ਨੇ ਇਹਨਾਂ ਨੂੰ ਸੋਝੀ ਦਿੱਤੀ, ਕੇਵਲ ਇਹਨਾਂ ਨੂੰ ਸੋਝੀ ਨਹੀਂ ਦਿੱਤੀ, ਸਮੁੱਚੇ ਸੰਸਾਰ ਨੂੰ ਸੋਝੀ ਦਿੱਤੀ। ਗੁਰੂ ਰਾਮਦਾਸ ਜੀ ਕਹਿੰਦੇ ਵਾਹਿਗੁਰੂ ਜੀ ਦਾ ਉਚਾਰ ਤੇ ਵਾਹਿਗੁਰੂ ਜੀ ਦਾ ਵਿਚਾਰ ਇਹੋ ਹੀ ਧਿਆਨ ਹੈ। ਤੁਸੀਂ ਅੰਮ੍ਰਿਤ ਵੇਲੇ ਜਾ ਕੇ ਵਾਹਿਗੁਰੂ ਦਾ ਜਾਪ ਕਰਨਾ ਹੈ ਤੇ ਯਤਨ ਕਰਿਓ ਦਿਨੇ ਫਿਰ ਉਹ ਧਿਆਨ ਬਣਿਆ ਰਹੇ, ਭਾਵ ਉਹ ਰਸ ਬਣਿਆ ਰਵੇ ਦਿਨੇ, ਤੇ ਕਿਰਤ ਵੀ ਕਰਨੀ ਹੈ ਨਾਲ ਨਾਲ। ਇਸ ਤਰੀਕੇ ਨਾਲ ਕਿਰਤ ਕਰਨੀ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਅੰਮ੍ਰਿਤ ਵੇਲੇ ਜਾਗਦੇ ਨੇ ਗੁਰਮੁਖੋ ਤੇ ਚੌਂਕੜੇ ਮਾਰ ਕੇ ਫਿਰ ਗੁਰੂ ਰਾਮਦਾਸ ਦਾ ਇਹ ਬਚਨ ਕਮਾਉਂਦੇ ਨੇ। ਆਓ ਦਾਸ ਦੀ ਭਾਵਨਾ ਹੈ, ਜਿਹਨੇ ਇੱਥੇ ਬੈਠੇ ਚੌਂਕੜੇ ਮਾਰ ਲਓ ਚੰਗੀ ਤਰ੍ਹਾਂ, ਜੋ ਘਰਾਂ 'ਚ ਬੈਠੇ ਉਹ ਵੀ ਅਸੀਂ ਵੀ ਦੋ ਕੁ ਮਿੰਟ ਲਾਈਏ ਪਿਆਰ ਦੇ ਵਿੱਚ, ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ। ਅੱਜ ਗੁਰੂ ਰਾਮਦਾਸ ਕੋਲੋਂ ਖੁਸ਼ੀਆਂ ਲੈਣੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਦਾ ਜਾਪ ਕਰਨਾ ਹੈ। ਭਾਗਾਂ ਵਾਲਿਓ, ਹੁਣ ਜਿਉਂ-ਜਿਉਂ ਜਾਪ ਕਰਦੇ ਨੇ ਨਾ, ਕਿਰਪਾ ਹੋ ਹੁੰਦੀ ਜਾ ਰਹੀ ਹੈ। ਕਿਹੜੀ ਰੰਗ ਲਾਗਤ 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 ਹੈ। ਸੱਚੀ ਸੁੱਚੀ ਕਿਰਤ ਕਰਦੇ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਉਹ ਬੱਚਿਓ ਤੁਹਾਡਾ ਜੀਵਨ ਹੋਵੇ ਫਲਾਣੇ ਸਿੱਖਾਂ ਵਰਗਾ ਹੋਵੇ, ਭਾਈ ਮਾਹੀਆ ਜੀ ਵਰਗਾ, ਭਾਈ ਜਾਪਾ ਜੀ ਵਰਗਾ, ਭਾਈ ਨਈਆ ਜੀ ਵਰਗਾ, ਭਾਈ ਤੁਲਸਾ ਜੀ ਵਰਗਾ। ਤੇ ਸਤਸੰਗੀਓ, ਸਿੱਖ ਦਾ ਜੀਵਨ ਚਾਹੀਦਾ ਵੀ ਇਦਾਂ ਦਾ ਹੀ ਆ। ਲੋਕ ਆਪਣੇ ਬੱਚਿਆਂ ਨੂੰ ਮਿਸਾਲ ਦੇਣ, ਪੁੱਤਰ ਤੇਰਾ ਜੀਵਨ ਹੋਵੇ ਤੇ ਫਲਾਣੇ ਗੁਰਸਿੱਖ ਵਰਗਾ ਹੋਵੇ, ਧੀਏ ਤੇਰਾ ਜੀਵਨ ਹੋਵੇ ਫਲਾਣੀ ਬੀਬੀ ਵਰਗਾ ਜੀਵਨ ਹੋਵੇ। ਬੜਾ ਮਿੱਠ ਬੋਲਣਾ ਸੁਭਾਅ ਉਹਦਾ, ਜਿਹੜਾ ਹੱਸੂ ਹੱਸੂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦੀ। ਜੇ ਕੋਈ ਦੋ ਗੱਲਾਂ ਕਰ ਵੀ ਉਹਨੂੰ ਜਾਂਦਾ ਤਾਂ ਵੀ ਜਰ ਲੈਂਦੀ ਹੈ, ਕਿਸੇ ਦਾ ਗੁੱਸਾ ਨਹੀਂ ਕਰਦੀ। ਇਹੋ ਜਿਹਾ ਜੀਵਨ ਗੁਰਸਿੱਖਾਂ ਦਾ ਚਾਹੀਦਾ ਸੀ ਗੁਰਮੁਖੋ। ਦੂਜੇ ਧਰਮਾਂ ਵਾਲੇ ਦੂਜੇ ਲੋਕ ਆਪਣੇ ਬੱਚਿਆਂ ਨੂੰ ਮਿਸਾਲ ਦਿੰਦੇ, ਬੱਚਿਓ ਧੀਓ ਤੁਹਾਡਾ ਜੀਵਨ ਹੋਵੇ ਫਲਾਣੇ ਸਿੱਖ ਵਰਗਾ ਤੁਹਾਡਾ ਜੀਵਨ ਹੋਵੇ। ਕਹਿਣਾ ਅਰਦਾਸ ਕਰੇ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਕਿਰਪਾ ਕਰੋ ਸਾਡਾ ਵੀ ਉੱਚਾ ਸੁੱਚਾ ਗੁਰਸਿੱਖੀ ਜੀਵਨ ਬਖਸ਼ੋ ਮਹਾਰਾਜ ਜੀ। ਸਤਿਗੁਰੂ ਜਿਹੋ ਜਿਹੇ ਪਿਆਰੇ ਸਿੱਖ ਤੈਨੂੰ ਭਾਉਂਦੇ ਨੇ, ਜਿਹੋ ਜਿਹੇ ਗੁਰਸਿੱਖ ਤੈਨੂੰ ਭਾਉਂਦੇ ਨੇ, ਸਾਨੂੰ ਵੀ ਉਹੋ ਜਿਹਾ ਬਣਾ ਲਈ ਮਹਾਰਾਜ ਜੀ। ਇੱਕ ਤਰਲਾ ਹੈ ਗੁਰੂ ਰਾਮਦਾਸ ਦੇ ਚਰਨਾਂ 'ਚ, ਇੱਕ ਬੇਨਤੀ ਹੈ ਗੁਰਮੁਖੋ, ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰਿਆ ਕਰੋ, ਜੋਦਰੀ ਕਰਿਆ ਕਰੋ, ਤਰਲਾ ਪਾਇਆ ਕਰੋ। ਜਿਨ੍ਹਾਂ ਦੇ ਘਰ ਗਰੀਬੀ ਹੈ ਉਹ ਗੁਰੂ ਰਾਮਦਾਸ ਕੋਲੋਂ ਬਰਕਤਾਂ ਮੰਗਿਆ ਕਰੋ। ਜਿਨ੍ਹਾਂ ਕੋ ਅੰਮ੍ਰਿਤ ਵੇਲਾ ਨਹੀਂ ਜਾਗਿਆ ਜਾਂਦਾ ਉਹ ਗੁਰੂ ਰਾਮਦਾਸ ਦੇ ਕੋਲੋਂ ਅੰਮ੍ਰਿਤ ਵੇਲਾ ਮੰਗਿਆ ਕਰੋ। ਜਿਨ੍ਹਾਂ ਦੇ ਅੰਦਰ ਤਪਸ਼ ਹੈ, ਬੇਚੈਨੀ ਹੈ, ਅੰਦਰ ਅੰਦਰ ਕਲਪਦੇ ਨੇ, ਉਹ ਗੁਰੂ ਰਾਮਦਾਸ ਕੋਲੋਂ ਆਨੰਦ ਮੰਗਿਆ ਕਰੋ। ਬਲ ਭੱਟ ਜੀ ਕਹਿੰਦੇ, ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਅੱਖਾਂ ਦਾ ਹਨੇਰਾ ਵੀ ਦੂਰ ਹੋ ਜਾਂਦਾ ਹੈ ਜਦੋਂ ਗੁਰੂ ਗੁਰੂ ਰਾਮਦਾਸ ਨੂੰ ਪਿਆਰ ਨਾਲ ਧੰਨ ਆਖੇ।
ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਰਿੱਧੀਆਂ ਸਿੱਧੀਆਂ ਵੇਲੇ ਘਰ ਆ ਜਾਂਦੀਆਂ ਨੇ। ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਕਹਿੰਦੇ ਸੰਗਤ ਬਹਿ ਕੇ ਗੁਰੂ ਰਾਮਦਾਸ ਨੂੰ ਧੰਨ ਧੰਨ ਆਖੋ, ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਜੈ ਸਤਿਗੁਰ ਲਗ ਪ੍ਰਭ ਪਾਈਏ, ਸੋ ਸਤਿਗੁਰੂ ਸਿਮਰੋ ਨਰੋ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ।
ਬੜਾ ਉੱਚਾ ਸੁੱਚਾ ਜੀਵਨ ਬਣ ਗਿਆ। ਲੋਕ ਇਹਨਾਂ ਨੇ ਮਿਸਾਲਾਂ ਦਿੰਦੇ ਨੇ। ਫਿਰ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਫਿਰ ਇਹ ਸਿੱਖਾਂ ਦਾ ਜ਼ਿਕਰ ਕਰਦੇ ਆਪਣੀਆਂ ਵਾਰਾਂ ਦੇ ਵਿੱਚ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਮਾਹੀਆ ਜਾਪਾ ਜਾਣੀਐ ਨਈਆ ਖੁੱਲਰ ਗੁਰੂ ਪਿਆਰਾ। ਇਹ ਪਿਆਰੇ ਬਣ ਗਏ। ਤੁਲਸਾ ਬਹੂਰਾ ਜਾਣੀਐ, ਗੁਰ ਉਪਦੇਸ਼ ਅਵੇਸ ਆਚਾਰਾ। ਇਹ ਪਿਆਰੇ ਤੇ ਚੰਗੇ ਵਿਚਾਰ ਵਾਲੇ ਚੰਗੇ ਆਚਾਰੀ ਸਿੱਖ ਬਣ ਗਏ। ਮਹਾਨ ਕੋਸ਼ ਦਾ ਕਰਤਾ ਵੀ ਲਿਖਦਾ, ਇਹ ਪਿਆਰੇ ਤੇ ਆਚਾਰੀ ਸਿੱਖ ਬਣ ਗਏ। ਗੁਰ ਉਪਦੇਸ਼ ਅਵੇਸ਼ ਆਚਾਰਾ। ਤਾਂ ਅਖੀਰ ਤੇ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਸੱਚ ਸਵਾਰਨ ਹਾਰਾ। ਬੋਲੋ ਸਤਿਗੁਰੂ ਸੱਚ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ।
ਸਵਾਰਨ ਹਾਰਾ।
ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਮਾਂ ਦਾਸ ਦਾ ਗੁਰਮੁਖ ਹੋ ਚੁੱਕਿਆ ਹੈ। ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਵਿਸ਼ੇਸ਼ ਧੰਨਵਾਦ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ, ਦੇਹੋ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।